ਹਾਂਜੀ, ਸਪੇਨ ਦਾ ਸ਼ਹਿਰ Leon ਬਹੁਤ ਵਧੀਆ ਸ਼ਹਿਰ ਆ। ਲੇਕ ਦਾ ਨਜ਼ਾਰਾ ਸਪੇਨ ਦਾ ਸ਼ਹਿਰ ਦਾ। ਮੈਂ ਇੱਥੇ ਬੈਠਾ ਦੇਖ ਰਹੇ ਹਾਂ ਆਪਾਂ ਇੱਕ ਸਪੇਨ ਦਾ ਬਹੁਤ ਹੀ ਸੋਹਣਾ ਸ਼ਹਿਰ Leon, Leon ਸ਼ਹਿਰ। ਆਓ ਕੁਝ ਹੋਰ ਨਜ਼ਾਰੇ ਦੇਖਦੇ ਹਾਂ ਸ਼ਹਿਰ ਦੇ। ਇਹ ਹੈ ਜੀ Leon ਸ਼ਹਿਰ ਦਾ ਸੈਂਟਰ ਵਿਊ, ਸਪੇਨ Leon। ਹੈਗਾ ਜੀ ਛੇ ਬਾਰਾਂ ਦੋ ਹਜ਼ਾਰ ਚੌਵੀ ਤੇ Leon ਸ਼ਹਿਰ ਦੇ ਵਿੱਚ ਹੈਗੇ ਜੀ। ਹਾਂਜੀ, ਪਾਰਕ ਵੀ ਬੜੇ ਸੋਹਣੇ ਸਾਫ ਸੁਥਰੇ ਇੱਥੇ ਯੂਰਪ ਦੇ ਵਿੱਚ। ਸਪੇਨ ਦਾ ਸ਼ਹਿਰ Leon, ਸਪੇਨ ਦਾ ਸ਼ਹਿਰ Leon,
ਦਿਖਾਈ ਫੋਟੋ ਮੈਨੂੰ।
Leon ਦੀ ਮਾਰਕੀਟ। ਹਾਂ, ਸ਼ਹਿਰ ਦੇ ਵਿੱਚੋਂ ਵਿੱਚ ਦਾ ਨਜ਼ਾਰਾ।
ਇਹ ਬੰਦ ਬਾਬਾ ਮੈਂ ਜਨਾਨੀਆਂ ਲਈ ਜਾਂਦਾ ਲੋਕਾਂ ਦੀਆਂ ਵੇਖਾਂ।
ਕ੍ਰਿਸਮਸ ਕਰਕੇ ਸਜਾਇਆ ਹੋਇਆ ਪੂਰਾ ਸ਼ਹਿਰ। ਮੈਂ ਨਹੀਂ ਇੰਡੀਅਨ ਰੈਸਟੋਰੈਂਟ ਵੀ ਵੇਖ ਲਾਂਗੇ। ਸਪੇਨ ਬਲੌਗ ਇੱਦਾਂ ਬਣਾਏ ਨਹੀਂ ਕਦੀ ਆਪਾਂ, ਇਸ ਕਰਕੇ ਬਹੁਤਾ ਨਾ ਬੋਲਿਆ ਨਹੀਂ ਜ਼ਿਆਦਾ ਜਾਂਦਾ ਵਿੱਚ ਵੀਡੀਓ ਦੇ, ਪਰ ਸੋਹਣਾ ਸ਼ਹਿਰ ਹੈ। ਇੱਧਰ ਸਿਟੀ ਸੈਂਟਰ ਲੱਗਦਾ। ਬਲੈਕ ਫਰਾਈਡੇ ਵਾਲੇ ਦਿਨ ਅੱਜ ਰੌਣਕ ਲੱਗੀ ਹੋਈ ਪੂਰੀ ਬਾਜ਼ਾਰ ਦੇ ਵਿੱਚ, ਸ਼ਹਿਰ ਦੇ ਵਿੱਚ, ਸ਼ਹਿਰ ਦੇ ਵਿੱਚੋਂ ਵਿੱਚ, ਕਿਉਂਕਿ ਅੱਜ ਹੈਗਾ ਬਲੈਕ ਫਰਾਈਡੇ, ਉਹਦੇ ਕਰਕੇ ਪੂਰੀ ਰੌਣਕ ਲੱਗੀ ਹੋਈ ਹੈ। ਆਹ ਸ਼ਹਿਰ ਅੱਜ ਪੂਰਾ ਸਜਿਆ ਹੋਇਆ ਕ੍ਰਿਸਮਸ ਕਰਕੇ, ਤੇ ਨਾਲ ਦੀ ਨਾਲ ਬਲੈਕ ਫਰਾਈਡੇ ਦੀ ਅੱਜ ਛੁੱਟੀ ਹੋਣ ਕਰਕੇ। ਸ਼ਹਿਰ ਦਾ ਵਿੱਚੋਂ ਵਿੱਚ ਬਹੁਤ ਹੀ ਸੋਹਣਾ ਨਜ਼ਾਰਾ। ਕੈਮਰੇ ਵਿੱਚ ਭਾਵੇਂ ਇੰਨਾ ਸੋਹਣਾ ਨਾ ਲੱਗੇ, ਪਰ ਜਦੋਂ ਰੀਅਲ 'ਚ ਆਪਾਂ ਵੇਖਦੇ ਹਾਂ ਆਣ ਕੇ ਤੇ ਉਹ ਨਜ਼ਾਰਾ ਕੁਝ ਵੱਖ ਹੀ ਹੁੰਦਾ ਨਾ। ਸ਼ਹਿਰ ਦੇ ਵਿੱਚੋਂ ਵਿੱਚ ਹੋਰ ਖੂਬਸੂਰਤ ਨਜ਼ਾਰੇ। ਪੂਰਾ ਸ਼ਹਿਰ ਸਜਿਆ ਹੋਇਆ।